ਇਹ 10 ਬੰਦੇ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਜਿਹੜਾ ਹੈ ਉਹ ਡੋਬਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਜਿਹੜੇ 6-6, 7-7 ਫੁੱਟ ਦੇ ਸੱਪ ਖਾ ਗਏ, ਉਹ ਮੇਰੇ ਬਾਰੇ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਗੰਡੋਏ ਖਾਂਦਾ। ਜਿਹੜਾ ਤੁਹਾਡੀ ਈਨ ਮੰਨ ਲੈਂਦਾ ਹੈ, ਉਹ ਕੁਝ ਕਰੀ ਜਾਵੇ, ਉਹ ਸਤਿਕਾਰਯੋਗ ਹੈ। ਜਿਹੜਾ ਤੁਹਾਡੀ ਈਨ ਨਹੀਂ ਮੰਨਦਾ ਜਾਂ ਤੁਹਾਡੇ ਗਲਤ ਫੈਸਲਿਆਂ ਦੇ ਖਿਲਾਫ ਖੜ ਜਾਂਦਾ ਹੈ, ਉਹ congress ਦਾ ਹੋ ਜਾਂਦਾ, ਉਹ bjp ਦਾ ਹੋ ਜਾਂਦਾ। ਜੇ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਜਾਂ ਸਮਰਪਿਤ ਲੀਡਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੁਪਨੇ ਦੇ ਵਿੱਚ ਵੀ ਚੁਣੌਤੀ ਦੇਣ ਬਾਰੇ ਨਹੀਂ ਸੋਚ ਸਕਦੇ, ਫਿਰ ਕੌਣ ਹੈ ਜਿਹੜਾ ਚੁਣੌਤੀ ਦੇ ਰਿਹਾ? ਇਹ ਸਿਰਫ 10 ਬੰਦੇ ਨੇ, 10, ਸ਼ਾਇਦ 11ਵਾਂ ਨਾ ਹੋਵੇ। ਔਰ ਉਹਨਾਂ 10 ਦੇ ਵਿੱਚੋਂ 2 ਤੁਹਾਡੇ ਦਿੱਲੀ ਦੇ ਨੇ, 8 punjab ਦੇ ਨੇ। ਔਰ ਕਿੰਨੀ ਹੈਰਾਨੀ ਦੀ ਗੱਲ ਹੈ ਕਿ ਜਿਹੜੇ ਤੁਹਾਡੇ ਦਿੱਲੀ ਦੇ ਨੇ, ਉਹਨਾਂ ਨੇ 4-5 ਦਿਨ ਪਹਿਲਾਂ ਇੱਕ ਸਟੇਟਮੈਂਟ ਦਿੱਤੀ, ਮੇਰੇ ਤੇ ਦੋਸ਼ ਲਾਇਆ ਕਿ ਗਿਆਨੀ ਹਰਪ੍ਰੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਜੋ ਪੰਥਕ ਜਮਾਤ ਹੈ ਉਹਦਾ ਨੁਕਸਾਨ ਕਰ ਰਹੇ ਨੇ, ਉਹਨੂੰ ਤੋੜਨ ਦਾ ਯਤਨ ਕਰ ਰਹੇ ਨੇ। ਮੈਂ ਬਿਆਨ ਪੜ੍ਹਿਆ, ਮੈਨੂੰ ਬੜੀ ਹੈਰਾਨੀ ਹੋਈ। ਇਹ 10 ਬੰਦੇ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਜਿਹੜਾ ਹੈ ਉਹ ਡੋਬਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਹੈ। ਜਿਹੜੇ 6-6, 7-7 ਫੁੱਟ ਦੇ ਸੱਪ ਖਾ ਗਏ, ਉਹ ਮੇਰੇ ਬਾਰੇ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਗੰਡੋਏ ਖਾਂਦਾ, ਜਿਹੜੇ 2-2 ਇੰਚ ਦੇ ਹੁੰਦੇ ਆ, ਜਿਨ੍ਹਾਂ ਨੇ 6-6, 7-7 ਫੁੱਟ ਦੇ ਸੱਪ ਨਿਗਲ ਲਏ, ਉਹ ਦੋਸ਼ ਲਾਉਂਦੇ ਆ 2-2 ਇੰਚ ਦੇ ਗੜੋਏ ਖਾ ਗਏ ਨੇ ਗਿਆਨੀ ਹਰਪ੍ਰੀਤ ਸਿੰਘ, ਤਾਂ ਕਰਕੇ ਜੀ ਅਸੀਂ ਇਹਨਾਂ ਦੇ ਖਿਲਾਫ ਹਾਂ। ਕੁਛ ਤਾਂ ਸੋਚੋ, ਸਿੱਖਾਂ ਦੀ ਰਾਜਸੀ ਹੋਂਦ ਦੀ ਪ੍ਰਤੀਨਿਧਤਾ ਕਰਦੀ ਹੈ ਜਮਾਤ ਸਾਡੀ। ਜਿਹੜਾ ਤੁਹਾਡੀ ਈਨ ਮੰਨ ਲੈਂਦਾ ਹੈ, ਉਹ ਕੁਝ ਕਰੀ ਜਾਵੇ, ਉਹ ਸਤਿਕਾਰਯੋਗ ਹੈ। ਜਿਹੜਾ ਤੁਹਾਡੀ ਈਨ ਨਹੀਂ ਮੰਨਦਾ ਜਾਂ ਤੁਹਾਡੇ ਗਲਤ ਫੈਸਲਿਆਂ ਦੇ ਖਿਲਾਫ ਖੜ ਜਾਂਦਾ ਹੈ, ਉਹ congress ਦਾ ਹੋ ਜਾਂਦਾ, ਉਹ bjp ਦਾ ਹੋ ਜਾਂਦਾ ਹੈ। ਉਹ congress ਦਾ ਹੋ ਜਾਂਦਾ, ਉਹ bjp ਦਾ ਹੋ ਜਾਂਦਾ ਹੈ। ਮਾਸਟਰ ਤਾਰਾ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵਾਹਦ ਪ੍ਰਧਾਨ ਸਨ। ਉਹ punjab ਤੋਂ ਬਾਹਰ ਦੇ ਸਿੱਖਾਂ ਨੂੰ ਹਮੇਸ਼ਾ ਇਹ ਗੱਲ ਕਿਹਾ ਕਰਦੇ ਸੀ, ਔਰ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਵੀ punjab ਤੋਂ ਬਾਹਰ ਦੇ ਸਿੱਖਾਂ ਨੂੰ ਇੱਕ ਗੱਲ ਹਮੇਸ਼ਾ ਕਿਹਾ ਕਰਦੇ ਸੀ। ਉਹ ਕਹਿੰਦੇ ਤੁਸੀਂ ਮਿਨੋਰਿਟੀ ਦੇ ਵਿੱਚੋਂ, ਤੁਸੀਂ ਆਪਣੀ ਰਾਜਨੀਤਿਕ ਸਾਂਝ ਜਿਹਦੇ ਨਾਲ ਮਰਜ਼ੀ ਰੱਖੋ, ਲੇਕਿਨ ਧਾਰਮਿਕ ਸਾਂਝ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਤੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਰਹਿਣੀ ਚਾਹੀਦੀ ਹੈ। ਕਿੱਡਾ ਸੋਹਣਾ ਖਿਆਲ ਸੀ।
ਕਿ ਰਾਜਨੀਤਿਕ ਸਾਂਝ ਤੁਸੀਂ ਜਿਹਦੇ ਨਾਲ ਮਰਜ਼ੀ ਰੱਖੋ, ਕਿਉਂਕਿ ਤੁਸੀਂ ਪੰਜਾਬ ਤੋਂ ਬਾਹਰ ਬਿਜ਼ਨਸ ਕਰਦੇ ਹੋ, ਤੁਹਾਡੇ ਬਿਜ਼ਨਸ ਨੇ, ਤੁਹਾਡੇ ਕਾਰੋਬਾਰ ਨੇ, ਲੇਕਿਨ ਧਾਰਮਿਕ ਤੌਰ ਤੇ ਸਾਂਝ ਜਿਹੜੀ ਹੈ ਤੁਸੀਂ ਆਪਣੀਆਂ ਪੰਥਕ ਸੰਸਥਾਵਾਂ ਦੇ ਨਾਲ ਰੱਖੋ, ਇਹ ਨਹਾਇਤ ਜ਼ਰੂਰੀ ਹੈ। ਇਹ ਕਿਹਾ ਕਰਦੇ ਸੀ, ਉਹ ਸਿਆਣਪ ਭਰੇ ਬੋਲ ਬੋਲਿਆ ਕਰਦੇ ਸੀ। ਔਰ ਜਿਵੇਂ ਸਰਦਾਰ ਤਰਲੋਚਨ ਸਿੰਘ ਜੀ ਨੇ ਦੱਸਿਆ, ਇਹ ਗੱਲ ਬਿਲਕੁਲ ਸੱਚ ਹੈ ਕਿ ਪੰਜਾਬ ਤੋਂ ਬਾਹਰ ਦੇ ਸਿੱਖਾਂ ਦੀ ਸਾਰ ਜਿਹੜੀ ਹੈ ਉਹ ਪਿਛਲੇ 22-23 ਸਾਲਾਂ ਦੌਰਾਨ ਜਿਹੜਾ ਹੈ ਉਹ ਨਹੀਂ ਲਈ ਗਈ, ਬਿਲਕੁਲ ਵੀ ਨਹੀਂ ਲਈ ਗਈ। ਪੰਜਾਬ ਤੋਂ ਬਾਹਰਲੇ ਸਿੱਖਾਂ ਦੇ ਰਾਜਨੀਤਿਕ ਹਾਲਾਤ ਕਿੱਦਾਂ ਦੇ ਨੇ, ਕਿਸ ਤਰ੍ਹਾਂ ਉਹਨਾਂ ਦੀ ਰਾਜਨੀਤਿਕ ਜਿਹੜੀ ਹੈ ਉਹ ਮਜ਼ਬੂਤੀ ਹੈ, ਹੈ ਨਹੀਂ ਹੈ, ਆਰਥਿਕ ਤੌਰ ਤੇ ਸਿੱਖਾਂ ਦੇ ਪੰਜਾਬ ਤੋਂ ਬਾਹਰ ਹਾਲਾਤ ਕੀ ਨੇ, ਸਮਾਜਿਕ ਤੌਰ ਤੇ ਸਿੱਖਾਂ ਦੇ ਹਾਲਾਤ ਕੀ ਨੇ ਔਰ ਧਾਰਮਿਕ ਤੌਰ ਤੇ ਸਿੱਖ ਕਿਹੋ ਜਿਹੇ ਨੇ, ਕਦੇ ਸਾਰ ਨਹੀਂ ਲਈ ਹੈ, ਕਦੇ ਸੋਚਿਆ ਨਹੀਂ ਹੈ। ਔਰ ਇਹ ਸਭ ਤੋਂ ਵੱਡਾ ਜਿਹੜਾ ਇਹ ਇੱਕ ਕਿਸਮ ਦਾ ਬਹੁਤ ਵੱਡਾ ਬਲੰਡਰ ਜਿਹੜਾ ਮਿਸਟੇਕ ਹੈ। ਮੈਂ ਵੈਸੇ 60 ਲੱਖ ਸਿੱਖ ਕਹਿੰਦਾ ਹੁੰਦਾ ਸੀ ਪੰਜਾਬ ਤੋਂ ਬਾਹਰ, ਭਾਰਤ ਦੇ ਵਿੱਚ 60 ਲੱਖ ਹੈ, ਸਰਦਾਰ ਤਰਲੋਚਨ ਸਿੰਘ ਜੀ ਕਹਿੰਦੇ 70 ਲੱਖ ਹੈ। ਮੈਂ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਉੱਥੋਂ ਦੀ ਸਿੱਖ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਦਿਆਂ ਇਹ ਕਿਹਾ ਕਿ ਤੁਸੀਂ ਸਾਨੂੰ ਕਹਿੰਦੇ ਹੋ ਕਿ ਤੁਸੀਂ ਉੱਥੇ ਪੰਜਾਬ ਦੇ ਵਿੱਚ ਆਹ ਸਟੇਟਮੈਂਟ ਦਿਓ, ਆਹ ਸਟੇਟਮੈਂਟ ਦਿਓ, ਆਹ ਸਟੇਟਮੈਂਟ ਦਿਓ, ਅਸੀਂ ਦੇ ਦੇਵਾਂਗੇ, ਤੁਸੀਂ ਖੁਸ਼ ਹੋ ਜਾਓਗੇ ਵੀ ਵਾਹ ਕਿਆ ਕਮਾਲ ਦੀ ਸਟੇਟਮੈਂਟ ਦਿੱਤੀ ਹੈ, ਪਰ ਸਾਨੂੰ ਪੰਜਾਬ ਤੋਂ ਬਾਹਰ ਜਿਹੜਾ 60-70 ਲੱਖ ਸਿੱਖ ਵਸਦਾ, ਸਾਨੂੰ ਉਹਦੀ ਵੀ ਫਿਕਰ ਹੈ।